ਦੀ ਨਾਰੇ ਮੁਰੀ ਸੁਕਤੀ ਨਾਰੇ ਸੰਵਰਨ ਕੋ ਦੋ ਜਿਸ ਕੇ ਸਤਿ ਇਬਾਦਤ ਦੀਵਾਨ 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 ਬਿਆਹ ਦੇ ਦੇਸਿਆ ਹੋਵੇਂ ਨੰਮਾਈ ਨਾਰੇ ਮੁਰੀ ਸੁਕਤੀ ਨਾਰੇ

ਅਮਾਉ ਕਾਗੇ ਸਿਲਿਕ ਲਿਖਾ ਕੇ ਕੋਲ ਜੋ ਆਰਡਰ ਦੇ ਨੇ ਇੱਕ ਦੇ ਇੱਕ ਚਿੱਟ ਪੁਲਾਉਣ ਬਾਰੇ ਪ੍ਰਿਆਰ ਹੈ ਜਦੋਂ ਮਾਰ ਮਿਲ ਕੇ ਕਰੀ ਕੇ ਸਾਵੇ ਜੀ ਕੇ ਮੁੰਨ ਗੁਰੂ ਤੇ ਗਏ ਨੀ ਕੇ ਦਰਸ਼ਨ ਮੰਡ ਕੇ ਬਤਾਵੇ ਇੰਦੇਰ ਕੇ ਤਾਵੇ ਮੋਸੇ ਕੋਲ ਇਰਸੋ ਮੇ ਕੋਲ ਬਟਵਾ ਕਰ ਤੇ ਕੋਲ ਅਨੇਕ ਕਾਸ਼ੂ ਨਾਲ ਕੇ ਬੈਂਕ ਤੋਂ ਕੰਡੂ ਕਾਰ ਸੋਧੋ ਡਿਸੈਂਬਰ ਮਾਹ ਦੇ 22 ਤੋਂ ਵਰੀ ਲੋ ਆਰਡਰ ਦੇ ਪਾਇਨੰਗਲ ਕੋੜੇ ਇੰਦੇ ਕੇ ਆਰਡਰ ਕੇ ਤਾਵੇ ਗੂਲੀ ਤੇ ਕੋੜੇ ਇੰਦੇ ਕੇ ਸਵਾਮੀ ਕਹੀਲਾ ਤਾਦੇ ਗਈ ਪਾਸਪੋਰਟ ਕੇ ਸਵਾਮੀ ਨਰਸ ਕੋਲ ਪਿਤਾ ਰੱਬ ਦੇ ਤੇਲ ਅਦੇ ਗਿਓ ਨੂੰ ਆੜੂ ਕੋਲ 63 ਮਾਗ ਪਰ ਕੋਲ ਜੀ ਜੀ ਸਾਵੇ ਬੁੜੀ ਤੇਲੀ ਕਿਰਵਾਤ ਦੇ ਸੇਜੋ ਆੜੇ ਸੱਤ ਦਿਨਾਂ ਦੇ ਨੀਗਰੇ ਆੜੇ ਕੱਤਰ 2 ਪੌਂਸ ਯੋਗ ਸਰੂਪ ਕਥਾ ਦੀ ਅਦੇ ਇੱਕ ਜਨਗਲੇ ਪਾੜੇ ਕਿਰਤੂਲੇ ਉਹਨਾਂ ਬਾਣ ਗੁਲੀ ਤੇ ਦੇਵ ਦੇ ਕਿਰਵੇ ਤੋਂ ਰਿਖੇ ਮੇ ਸਿਦੋ ਜੇ ਸਮਾਗਾ ਉਹਰੇ ਪੱਲੇ ਰਾਮ ਜਾਸਮਾਇ ਪਾਗ ਜੁਦੀ ਆੜੇ ਕਥਾ ਦੇ ਉਹ ਤੋਇਦ ਹੋ ਰਿਹਾ ਹੈ கட்டாவே வந்து கேட்டா இல்லா என்றே கட்டப்படாமல் கேட்டாலும் அதிக மண்டிகை திருப்புகிறேன் சொல்லு உடனோடு தகிந்து அவரை கொடுத்து சேரப்பட்ட